ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਕਈ ਦਿਨਾਂ ਤੋਂ ਐਨ ਐਚ ਦੋ ਸੌ ਚੁਰੰਜਾ ਸੰਬੰਧੀ ਜਿਹੜੀ ਅ, ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਜਵਾਹਰ ਸਿੰਘ ਵਾਲਾ ਨਜ਼ਦੀਕ ਜਿਹੜੀਆਂ ਦੁਕਾਨਾਂ ਅਤੇ ਮਕਾਨ ਅਜਿਹੇ ਨੇ ਜਿਨ੍ਹਾਂ ਨੂੰ ਕਮਰਸ਼ੀਅਲ ਦੇ ਵਿੱਚੋਂ ਕੱਢ ਕੇ ਜਿਹੜਾ ਐਗਰੀਕਲਚਰ ਲੈਂਡ ਦਾ ਅ, ਜਿਹੜਾ ਮੁੱਲ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ, ਜਿਸ ਦੇ ਖਿਲਾਫ ਸ਼ੇਰੇ ਪੰਜਾਬ ਜਿਹੜੀ ਕਿਸਾਨ ਜ- ਯੂਨੀਅਨ ਹੈ ਸ਼ੇਰੇ ਪੰਜਾਬ, ਅ, ਉਹਨਾਂ ਵੱਲੋਂ ਲਗਾਤਾਰ ਜਿਹੜਾ ਇਸ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਹੈ। ਅੱਜ ਇਸ ਵਕਤ ਤੁਸੀਂ ਦੇਖ ਰਹੇ ਹੋ ਕਿ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਪੰਜਾਬ ਅ, ਪ੍ਰਧਾਨ ਗੁਰਿੰਦਰ ਸਿੰਘ ਜੀ ਭੰਗੂ ਸਾਹਿਬ ਸਾਡੇ ਨਾਲ ਮੌਜੂਦ ਨੇ। ਅ, ਆਓ ਗੱਲਬਾਤ ਕਰਦੇ ਹਾਂ। ਭੰਗੂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੰਗੂ ਸਾਹਿਬ, ਜਿਵੇਂ ਅੱਜ ਤੁਸੀਂ ਪਹੁੰਚੇ ਹੋ, ਕਈ ਦਿਨਾਂ ਤੋਂ ਇਹ ਜਿਹੜਾ ਮਾਮਲਾ ਹੈ ਐਨ ਐਚ ਦੋ ਸੌ ਚੁਰੰਜਾ ਦਾ, ਜਿਹੜੀਆਂ ਇਹ ਦੁਕਾਨ ਤੇ ਪਿੱਛੇ ਅਸੀਂ ਮਕਾਨ ਜਿਹੜੇ ਦੇਖ ਰਹੇ ਹਾਂ, ਜਿਨ੍ਹਾਂ ਨੂੰ ਅਹ, ਜਿਹੜਾ ਕਮਰਸ਼ੀਅਲ ਦੇ ਵਿੱਚੋਂ ਕੱਢ ਕੇ ਐਗਰੀਕਲਚਰ ਲੈਂਡ ਦੇ ਵਿੱਚ ਪਾਇਆ ਗਿਆ ਬਕਾਇਦਾ ਪ੍ਰਸ਼ਾਸਨ ਵੱਲੋਂ, ਔਰ ਅ, ਜਿਹੜੀ ਕੀਮਤ ਦਾ ਜਿਹੜਾ ਅ, ਕਾਫੀ ਫਰਕ ਪੈਂਦਾ ਹੈ, ਔਰ ਸ਼ੇਰੇ ਪੰਜਾਬ ਜਥੇਬੰਦੀ ਵੱਲੋਂ ਜਿਹੜਾ ਇਹ ਸੰਘਰਸ਼ ਵਿੱਢਿਆ ਗਿਆ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਇਸ ਮੁੱਦੇ ਬਾਰੇ?
ਆ ਦੇਖੋ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਇਸ ਟਾਈਮ ਖੜੇ ਆ ਪੱਤੋਂ ਜਵਾਹਰ ਕੇ ਸਿੰਘ ਜੀ ਜਵਾਰ, ਹਾਂ, ਜਵਾਹਰ ਸਿੰਘ ਵਾਲਾ ਚੌਂਕ ਦੇ ਵਿੱਚ।
ਜਵਾਹਰ ਸਿੰਘ ਵਾਲਾ ਜੀ।
ਇਹ ਜਿਹੜੀ ਅਣਗਹਿਲੀ ਹੈਗੀ ਆ, ਇਹ ਸਿਵਲ ਪ੍ਰਸ਼ਾਸਨ ਦੀ ਹੈਗੀ ਆ। ਸਭ ਤੋਂ ਪਹਿਲਾਂ ਪਟਵਾਰੀ ਸਾਹਿਬਾਨ, ਪਟਵਾਰੀ ਸਾਹਿਬਾਨ ਤੋਂ ਨੰਬਰ ਵਾਈਜ਼ ਕਾਨੂੰਗੋ, ਉਸ ਤੋਂ ਬਾਅਦ ਐਸਡੀਐਮ ਸਾਹਿਬ। ਮੈਂ ਹੁਣੀ ਐਸਡੀਐਮ ਨਾਲ ਗੱਲ ਕੀਤੀ ਆ, ਉਹ ਕਹਿੰਦੇ ਅੱਜ ਅਸੀਂ ਕਿਤੇ ਬਾਹਰ ਆ, ਕੱਲ੍ਹ ਨੂੰ ਗਿਆਰਾਂ ਵਜੇ ਮਿਲ ਜਾਣਗੇ। ਕੱਲ੍ਹ ਨੂੰ ਇੱਥੋਂ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਬੈਠੇ ਨੇ ਔਰ ਸਾਰੀ ਟੀਮ ਹੈਗੀ ਆ, ਵੀਰ ਸਾਰੇ ਕੱਲ੍ਹ ਨੂੰ ਮਿਲਣਗੇ। ਸੋ ਮੈਂ ਸਮਝਦਾ ਵੀ ਉਹ ਗੱਲ ਬਿਲਕੁਲ ਬਾਖੂਬੀ ਢੁਕਦੀ ਹੈ ਵੀ ਜਿਹੜੇ ਪਿੰਡਾਂ ਦੇ ਰਹਿਣੇ ਵਾਲੇ ਲੋਕ ਹੈ, ਭੋਲੇ ਭਾਲੇ ਲੋਕ ਹੈ, ਗਰੀਬ ਹੈ, ਗਰੀਬ ਪਰਿਵਾਰ ਹੈਗੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਸੀ। ਹੁਣ ਇਹ ਧਾਵਾ ਬੋਲਣ ਲੱਗੇ ਨੇ। ਹੁਣ ਇੱਕ ਪਾਸੇ ਕਮਰਸ਼ੀਅਲ ਜਗ੍ਹਾ, ਕਮਰਸ਼ੀਅਲ ਦਾ ਕੀ ਰੇਟ ਹੈਗਾ, ਇੱਕ ਪਾਸੇ ਉਹਨੂੰ ਲੈਂਡ 'ਚ ਪਾਤਾ ਐਗਰੀਕਲਚਰ 'ਚ। ਸੋ ਇਹ ਚੀਜ਼ਾਂ ਦਾ ਦੇ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਹੁਣ ਪਤਾ ਲੱਗਿਆ। ਸੋ ਮੈਨੂੰ ਸਮਝ ਨਹੀਂ ਆਉਂਦੀਆਂ ਵੀ ਜਿਹੜੀਆਂ ਸਰਕਾਰਾਂ ਬਣਦੀਆਂ, ਸਰਕਾਰਾਂ ਇੱਕ ਪਾਸੇ ਲੋਕਾਂ ਦੀ ਦੇਖਭਾਲ ਲਈ ਜਾਂ ਉਹਨਾਂ ਦੇ ਹੱਕ ਸੱਚ ਦੀ ਗੱਲ ਕਰਨ ਲਈ ਬਣਦੇ ਆ। ਇੱਥੇ ਪੰਜਾਬ 'ਚ ਹੋ ਕੀ ਰਿਹਾ, ਜਿਵੇਂ ਪਿਛਲੇ ਟਾਈਮ ਦੇ ਵਿੱਚ ਵੀ ਲੈਂਡ ਪੂਲਿੰਗ ਦੀਆਂ ਜਿਹੜੀਆਂ ਸਕੀਮਾਂ ਆਈਆਂ, ਉਹਦੇ ਵਿੱਚ ਮੈਂ ਸਮਝਦਾ ਵੀ ਪੰਜਾਬ ਦਾ ਬੇੜਾ ਗਰਕ ਕਰਤਾ। ਕੋਈ ਭਾਰਤਮਾਲਾ ਦੋ ਸੌ ਚੁਰੰਜਾ ਰੋਡ, ਜਿਹੜੇ ਰੋਡਾਂ ਦੀ ਸਾਨੂੰ ਲੋੜ ਨਹੀਂ ਹੈਗੀ। ਅੱਜ ਇਹ ਗਰੀਬਾਂ ਨੂੰ ਮੰਨ ਲਈਏ ਆਪਾਂ, ਜੇ ਇਹਨੂੰ ਐਗਰੀਕਲਚਰ ਚੋਂ ਕੱਢ ਕੇ ਵੀ ਕਮਰਸ਼ੀਅਲ ਚ ਪਾ ਦਿੰਦੇ ਆ, ਤਾਂ ਮੈਂ ਸਮਝਦਾ ਵੀ ਮੁੜ ਵਸੇਬਾ ਤਾਂ ਇਹਨਾਂ ਦਾ ਫੇਰ ਵੀ ਨਹੀਂ ਹੋਊਗਾ ਨਾ।
ਹੂੰ
ਕੋਈ ਇਹਦੇ ਵਿੱਚ ਅਹ, ਮੁਸ਼ਤਰਕੇ ਚ ਆ ਜਾਂਦਾ। ਹੁਣ ਰੌਲਾ ਕੀ ਆ ਵੀ ਇਹਨਾਂ ਨੂੰ ਤਾਂ ਇਹ ਆ ਵੀ ਇੱਥੋਂ ਇਹਨਾਂ ਦਾ ਬੋਰੀ ਬਿਸਤਰਾ ਚੁਕਾਈਏ, ਇਹ ਚਾਹੇ ਢੱਠੇ ਖੂਹ 'ਚ ਜਾਣ, ਇਹਨਾਂ ਦੇ ਸਿਰ ਤੇ ਛੱਤ ਹੋਵੇ ਨਾ ਹੋਵੇ, ਪਰ ਅਸੀਂ ਸਰਕਾਰ ਨੂੰ ਖੁਸ਼ ਕਰ ਦਈਏ, ਅਸੀਂ ਮਹਿਕਮੇ ਨੂੰ ਜ਼ਮੀਨ ਜਿਹੜੀ ਇਹਨਾਂ ਤੋਂ ਖੋਹ ਕੇ ਦੇ ਦਈਏ।
ਹੂੰ ਹੂੰ
ਸੋ ਐਦਾਂ ਨਹੀਂ ਹੋਣ ਦਿੱਤਾ ਜਾਊਗਾ। ਮੈਂ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਆ, ਸ਼ੇਰੇ ਪੰਜਾਬ ਯੂਨੀਅਨ ਦੀ ਪਹਿਲਾਂ ਹੀ ਟੀਮ ਬੈਠੀ ਆ, ਜਿੱਥੇ ਤੱਕ ਜਾਣਾ ਪਿਆ ਉੱਥੇ ਤੱਕ ਜਾਵਾਂਗੇ, ਕਿਉਂਕਿ ਇਹਨੂੰ ਦਰੁਸਤ ਕਰਨਾ ਇਹ ਇਹ ਮਹਿਕਮੇ ਦਾ ਕੰਮ ਹੈਗਾ।
ਹੂੰ
ਇੱਕ ਇਹ ਥੋੜ੍ਹਾ ਆ, ਬਹੁਤ ਲੋਕਾਂ ਨੂੰ ਐ ਆ ਵੀ ਜਥੇਬੰਦੀਆਂ ਮਜ਼ਦੂਰ ਦੀ ਗੱਲ ਨਹੀਂ ਕਰਦੀਆਂ, ਕਿਸਾਨ ਮਜ਼ਦੂਰ ਦਾ ਨਾਅਰਾ ਉਈਓ ਨਹੀਂ ਦਿੱਤਾ ਗਿਆ ਕਿਉਂਕਿ ਲੋਕੀ ਗਰਾਊਂਡ ਨਾਲ ਜੁ- ਨਹੀਂ ਜੁੜੇ ਹੋਏ। ਅੱਜ ਸਾਡਾ ਫਰਜ਼ ਬਣਦਾ ਵੀ ਸਭ ਦੇ ਦੁੱਖ ਸੁੱਖ 'ਚ ਸਾਂਝ ਪਾਉਣੀ ਹੈ, ਸਭ ਦੀ ਬਾਂਹ ਫੜਨੀ ਹੈ।
ਹੂੰ
ਸਰਕਾਰਾਂ ਨੂੰ ਅਸੀਂ ਜਗਾ ਰਹੇ ਹਾਂ। ਇੱਕ ਪਾਸੇ ਸਰਕਾਰਾਂ ਜੋ ਹੜ੍ਹ ਆਏ ਨੇ ਬਿਲਕੁਲ ਫੇਲੀਅਰ 'ਚ ਹੋਏ ਆ।
ਹੂੰ
ਅੱਜ ਮੈਂ ਸਮਝਦਾ ਪੰਜਾਬ ਦਾ ਯੂਥ ਨਾ ਆਉਂਦਾ, ਅਲੱਗ-ਅਲੱਗ ਤਰੀਕਿਆਂ ਨਾਲ ਇਹਨਾਂ ਲੋਕਾਂ ਨੇ ਭੰਡਿਆ, ਤਾਂ ਇੱਕ ਪੰਜਾਬ ਦੇ ਯੂਥ ਨੇ ਜਾਂ ਪੰਜਾਬ ਦੇ ਲੋਕਾਂ ਨੇ ਐਨ ਕੰਧ ਤੇ ਸ਼ੀਸ਼ੇ ਰਾਹੀਂ ਦਿਖਾ ਦਿੱਤਾ ਇਹਨਾਂ ਨੂੰ ਵੀ ਪੈਰਲਲ ਸਰਕਾਰ ਚੱਲੀ ਆ। ਮੇਰੇ ਹਿਸਾਬ ਨਾਲ ਅਗਰ ਪੰਜਾਬ ਦੀ ਪੂਰੇ ਸੋਰਸ ਲਾ ਲੈਂਦੇ ਆ ਔਰ ਆਰਮੀ ਸੈਂਟਰ ਤੋਂ ਲਾ ਲੈਂਦੇ, ਮੈਨੂੰ ਨਹੀਂ ਲੱਗਦਾ ਵੀ ਸਰਕਾਰਾਂ ਕੋਲ ਇੰਨੇ ਸੋਰਸ ਸੀਗੇ ਕਿ ਪੰਜਾਬ ਨੂੰ ਆਪਾਂ ਹੜ੍ਹ ਤੋਂ ਬਚਾ ਲਾਂਗੇ।
ਹੂੰ ਹੂੰ ਬਚਾ ਸਕ
ਸੋ ਅੱਜ ਇਹ ਚੀਜ਼ਾਂ ਨੂੰ ਵੇਖਦੇ ਹੋਏ ਸਰਕਾਰਾਂ ਇੰਨਾ ਧੱਕਾ ਕਿਉਂ ਕਰਦੀਆਂ?
ਹੂੰ
ਹੁਣ ਜੇ ਗਲਤੀ ਪਟਵਾਰੀ ਦੀ ਹੈਗੀ ਆ ਤਾਂ ਉਹਨੂੰ ਇਹ ਵੀ ਤੁਸੀਂ ਧੱਕੀ ਜਾਓ ਵੀ ਇਹਨਾਂ ਨੂੰ ਕੱਢ ਕੇ ਬਾਹਰ, ਇਦਾਂ ਨਹੀਂ ਹੋਣ ਦੇਵਾਂਗੇ। ਸਭ ਤੋਂ ਪਹਿਲਾਂ ਸਰਕਾਰਾਂ ਨੂੰ ਇਹ ਸਮਝਣਾ ਚਾਹੀਦਾ ਵੀ ਇਹਨਾਂ ਦਾ ਮੁੜ ਵਸੇਬਾ ਕਿਵੇਂ ਹੋਊਗਾ, ਕਿਉਂਕਿ ਤੁਸੀਂ ਤਾਂ ਫਿਰ ਇਹ ਦੇਖਦੇ ਆ ਵੀ ਮਤਲਬ ਮੈਨੂੰ ਤਾਂ ਇਹ ਲੱਗਦਾ ਵੀ ਗੁੰਡਾ ਰਾਜ ਹੀ ਆ।
ਹੂੰ ਹੂੰ
ਤੁਸੀਂ ਲੋਕਾਂ ਦੀਆਂ ਛੱਤਾਂ ਦਾ ਕੀ ਬਣਾ ਕੇ ਦੇਣੀ ਆ, ਤੁਸੀਂ ਉਹਨਾਂ ਨੂੰ ਘਰੋਂ ਕੱਢ ਕੇ ਛੱਤਾਂ ਖੋਹਣੇ ਨੂੰ ਤਿਆਰ ਬੈਠੇ ਹੋ।
ਹੂੰ
ਤਾਂ ਉਹਨਾਂ ਦੇ ਮੁੜ ਵਸੇਬੇ ਲਈ ਇਹਨਾਂ ਦੇ ਲਈ ਜਿੰਨਾ ਜਥੇਬੰਦੀ ਵੱਧ ਤੋਂ ਵੱਧ ਕੋਸ਼ਿਸ਼ ਕਰੂਗੀ ਔਰ ਸਾਰੇ ਵੀਰਾਂ ਨੂੰ ਤਾਲਮੇਲ ਲੈ ਕੇ ਜਿੰਨੇ ਵੀ ਪਰਿਵਾਰ ਹੈਗੇ ਤੇਰਾਂ ਦੇ ਲਗਭਗ ਪਰਿਵਾਰ ਹੈਗੇ ਆ ਔਰ ਬੜਾ ਸਿੱਧੇ ਰੂਪ 'ਚ ਧੱਕਾ ਹੋ ਰਿਹਾ, ਜਿੱਥੇ ਤੱਕ ਵੀ ਜਾਣਾ ਪਿਆ ਜਾਵਾਂਗੇ ਤੇ ਉੱਚ ਅਧਿਕਾਰੀਆਂ ਨੂੰ ਵੀ ਇਹਨਾਂ ਦੀਆਂ ਮੇਲਾਂ ਪਾਵਾਂਗੇ ਜਥੇਬੰਦੀ ਵੱਲੋਂ ਪੇਜ ਜਥੇਬੰਦੀ ਦੇ ਪੇਜ ਤੋਂ। ਔਰ ਪਹਿਲਾਂ ਐਸਡੀਐਮ ਸਾਹਿਬ ਨੂੰ ਹੁਣ ਗੱਲ ਹੋਈ, ਉਸ ਤੋਂ ਬਾਅਦ ਡੀਸੀ ਸਾਹਿਬ ਨੂੰ, ਔਰ ਫਿਰ ਉੱਪਰ ਜਿਵੇਂ ਵੀ ਹੈ ਤੁਹਾਨੂੰ ਪਤਾ ਹੀ ਆ ਸਰਕਾਰਾਂ ਨੂੰ ਤਾਂ, ਕਿਉਂਕਿ ਗੂੰਗੀਆਂ ਬੋਲੀਆਂ ਸਰਕਾਰਾਂ ਹੈਗੀਆਂ, ਜਿਹੜੀ ਲੌਬੀ ਆ, ਲੌਬੀ ਕਿਤੇ ਨਾ ਕਿਤੇ ਸਰਕਾਰਾਂ ਦੇ ਐਮਐਲਏ ਮੰਤਰੀਆਂ ਤੋਂ ਹੈਵੀ ਹੈਗੀ ਆ, ਕਿਉਂਕਿ ਤਜਰਬੇ ਦੀ ਘਾਟ ਹੋਣੇ ਕਰਕੇ ਨਾ ਐਮਐਲਏ ਸਾਹਿਬ ਨੂੰ ਉਹਨਾਂ ਨੂੰ ਤਜਰਬਾ, ਨਾ ਮੰਤਰੀਆਂ ਨੂੰ ਤਜਰਬਾ।
ਜੀ ਜੀ ਹੂੰ
ਉਹ ਜਿਵੇਂ ਕਹਾਵਤ ਆ ਆਪਣੇ ਪੰਜਾਬ ਦੀ ਪੁਰਾਣੀ ਕਹਾਵਤ ਹੈਗੀ ਵੀ ਇੱਕ ਤਾਂ ਸਿੱਧਰੀ ਇੱਕ ਪੈ ਗਈ ਸਿਵਿਆਂ ਦੇ ਰਾਹ, ਸੋ ਉਹ ਚੀਜ਼ ਹੋਈ ਹੋਈ ਆ।
ਹੂੰ
ਤਾਂ ਮੈਂ ਕਹਿੰਦਾ ਜਿਸ ਵੀ ਦੇਖੋ ਅੱਜ ਪਬਲਿਕ ਲੋਕਾਂ ਦੀ ਸਾਡਾ ਸੇਵਾ ਕਰਨ ਦਾ ਮੌਕਾ ਮਿਲਿਆ ਜੇ ਤਹਿਸੀਲਦਾਰ ਸਾਹਿਬ ਨੇ ਜਾਂ ਔਰ ਐਸਡੀਐਮ ਸਾਹਿਬ ਹੈਗਾ, ਤਾਂ ਇਹ ਕਿਹਦੇ ਅਧਿਕਾਰ ਦੇ ਇੱਥੇ ਵੀ ਤੁਸੀਂ ਇਹਨਾਂ ਨੂੰ ਉਜਾੜੋ ਤਾਂ ਛੱਤਾਂ ਖੋਹੋ।
ਹੂੰ
ਸੋ ਇਹ ਚੀਜ਼ਾਂ ਨੂੰ ਵੇਖ ਕੇ ਪੂਰਾ ਸੰਘਰਸ਼ ਵਿੱਢਿਆ ਜਾਊਗਾ।
ਭੰਗੂ ਸਾਹਿਬ, ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰੋਫੈਸਰ ਮਨਮੋਹਨ ਸਿੰਘ ਦੀ ਸਰਕਾਰ ਨੇ ਜਿਹੜਾ ਜਾਂਦੇ ਜਾਂਦੇ ਇੱਕ ਲੈਂਡ ਐਕੁਜੀਸ਼ਨ ਬਿੱਲ ਜਿਹੜਾ ਲੈ ਕੇ ਆਏ ਸੀ, ਜਿਹੜਾ ਕਿ ਕਾਨੂੰਨ ਬਣਾਇਆ ਗਿਆ।
ਜਿਹੜੀ ਲੈਂਡ ਐਕਵਾਇਰ ਕੀਤੀ ਜਾਂਦੀ ਹੈ, ਉਹਨਾਂ ਨੇ ਉਸ ਬਿੱਲ ਮੁਤਾਬਕ ਕਿ ਚਾਰ ਗੁਣਾ ਕੀਮਤ ਹੈ ਜਿਹੜੀ ਉਹ ਦਿੱਤੀ ਜਾਊਗੀ, ਉਜਾੜਾ ਭੱਤੇ ਦੀ ਵੀ ਉਹਦੇ ਵਿੱਚ ਗੱਲ ਕੀਤੀ ਗਈ। ਪਲੱਸ ਜੇਕਰ ਉਹ ਕਿਸਾਨ ਜਾਂ ਮਜ਼ਦੂਰ ਜਿਹੜਾ ਵੀ ਉਹਦੇ ਵਿੱਚ ਘਰ ਆਉਂਦਾ ਹੈ ਜਾਂ ਜ਼ਮੀਨ ਆਉਂਦੀ ਹੈ, ਜੇਕਰ ਉਹ ਨਹੀਂ ਆਪਣੀ ਜ਼ਮੀਨ ਦੇਣਾ ਚਾਹੁੰਦਾ ਜਾਂ ਨਹੀਂ ਸਹਿਮਤ ਹੈਗਾ, ਤਾਂ ਉਹ ਜਿਹੜੀ ਕਿਸੇ ਵੀ ਤਰੀਕੇ ਦੇ ਨਾਲ ਐਕਵਾਇਰ ਨਹੀਂ ਕੀਤੀ ਜਾ ਸਕਦੀ। ਤਾਂ ਕਿਵੇਂ ਲੱਗਦਾ ਕਿ ਸੈਂਟਰ ਵੱਲੋਂ ਬਣਾਏ ਗਏ ਇਸ ਕਾਨੂੰਨ ਨੂੰ ਜਦੋਂ ਪੰਜਾਬ ਦੇ ਵਿੱਚ ਜਿਹੜਾ ਸ਼ਰੇਆਮ ਅੱਖੋਂ ਪਰੋਖੇ ਕੀਤਾ ਜਾਂਦਾ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰਾਂ ਦੀਆਂ ਸਕੀਮਾਂ ਹੈਗੀਆਂ, ਜਦੋਂ ਉਹ ਕਹਿੰਦੇ ਵੀ ਆਪਣੇ ਘਰ ਤੇ ਆਉਂਦੀ ਉਦੋਂ ਪਤਾ ਲੱਗਦਾ। ਸਰਕਾਰਾਂ ਅਲੱਗ-ਅਲੱਗ ਤਰੀਕੇ ਨਾਲ ਕਾਨੂੰਨ ਬਣਾਉਂਦੀਆਂ ਰਹਿੰਦੀਆਂ। ਇਹ ਤਾਂ ਯਾਰ ਕਾਮਨ ਗੱਲ ਆ ਜੀ, ਸਰਕਾਰਾਂ ਨੇ ਜ਼ਮੀਨ ਐਕਵਾਇਰ ਕਰਨੀ ਹੁੰਦੀ ਆ ਤਾਂ ਉਹ ਤਾਂ ਜੋ ਉਹਦਾ ਕਲੈਕਟਰ ਰੇਟ ਆ ਉਹ ਤੋਂ ਚਾਰ ਗੁਣਾ ਹੁੰਦਾ, ਠੀਕ ਹੈ ਨਾ ਜੀ।
ਚਾਰ ਗੁਣਾ,
ਔਰ ਇਹ ਤਾਂ ਕਲੈਕਟਰ ਰੇਟ ਦੀ ਗੱਲ ਕਰਦੇ ਆ, ਪਰ ਜੋ ਅੱਜ ਦੇ ਹਿਸਾਬ ਨਾਲ ਤਾਂ ਜਗ੍ਹਾ ਹੀ ਨਹੀਂ, ਲੋਕ ਜਾਣਗੇ ਕਿੱਥੇ ਯਾਰ, ਕਿੱਥੇ ਵਸਾਉਂਗੇ?
ਹੂੰ ਹੂੰ
ਇਹ ਤਾਂ ਸਰਕਾਰਾਂ ਕੋਲ ਸੋਰਸ ਹੈਗੇ ਆ ਨਾ।
ਹੂੰ
ਅੱਜ ਜੇ ਇਹਨਾਂ ਨੂੰ ਕੁਝ ਪੈਸਾ ਮੰਨ ਲਓ ਕਮਰਸ਼ੀਅਲ ਤੌਰ ਤੇ ਵੀ ਮਿਲ ਜਾਂਦਾ ਯਾਰ, ਫੇਰ ਵੀ ਇਹਨਾਂ ਤੋਂ ਛੱਤ ਨਹੀਂ, ਮਤਲਬ ਛੱਤ ਨਹੀਂ ਬਣਾ ਹੋਣੀ, ਵੱਡੀ ਬਹੁਤ ਮੁਸ਼ਕਲ ਗੱਲ ਆ।
ਹੂੰ ਬਿਲਕੁਲ।
ਤੁਸੀਂ ਰੋਡਾਂ ਦੇ ਤੁਸੀਂ ਆਪ ਉਹਨਾਂ ਨੂੰ ਮਕਾਨ ਬਣਾ ਕੇ ਦੇ ਦਿਓ, ਤੁਸੀਂ ਉਹੇ ਜਿਹੀ ਉਨੀ ਜਗ੍ਹਾ ਉਹਨਾਂ ਨੂੰ ਖਰੀਦ ਕੇ ਉਹਨਾਂ ਨੂੰ ਕਿਤੇ ਵੜਦੇ ਤਾਂ ਕਰੋ ਨਾ ਯਾਰ, ਇੱਥੋਂ ਉੱਜੜ ਕੇ ਜਾਣਗੇ ਕਿੱਥੇ?
ਹੂੰ ਹੂੰ ਹੂੰ
ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਕਿਤੇ ਨਾ ਕਿਤੇ ਮੈਂ ਕਹਿੰਦਾ ਸਰਕਾਰਾਂ ਉਸ ਤਰੀਕੇ ਨਾਲ ਹੀ ਚੱਲਦੀਆਂ। ਜੇ ਸੈਂਟਰ ਸਰਕਾਰ ਦੇ ਕਾਨੂੰਨ ਆ ਤਾਂ ਪੰਜਾਬ ਸਰਕਾਰ ਤਾਂ ਕਿਤੇ ਬੈਠੀ ਹੈ ਨਾ ਯਾਰ, ਤਾਂ ਸੈਂਟਰ ਸਰਕਾਰ ਦੇ ਕਾਨੂੰਨ ਤਾਂ ਫਿਰ ਬੰਗਾਲ 'ਚ ਕਾਹਤੇ ਨਹੀਂ ਚੱਲਦੇ?
ਹੂੰ ਹੂੰ
ਕਾਨੂੰਨ ਤਾਂ ਉੱਥੇ ਹੀ ਆ। ਰੌਲਾ ਕੀ ਆ ਵੀ ਜਿਹੜੇ ਉੱਥੇ ਦੀ ਮੁੱਖ ਮੰਤਰੀ ਹੈਗੀ ਤਾਂ ਉਹ 'ਚ ਕਿਤੇ ਨਾ ਕਿਤੇ ਗੜਸ ਆ। ਜਿਹੜਾ ਸਾਡੇ ਪੰਜਾਬ ਦੇ ਹੁਣ ਤੱਕ ਸੈਂਟਰ ਦੇ ਦਬਾਅ ਹੇਠਾਂ ਚੱਲਦੇ ਆਏ ਆ, ਤਾਂ ਹੜ੍ਹ ਵੀ ਤਾਂ ਉਹਦਾ ਹੀ ਕਾਰਨ ਬਣਿਆ ਨਾ। ਮੈਂ ਹੜ੍ਹ ਵਾਲੇ ਪਾਸੇ ਨੂੰ ਤਾਂ ਜਾਂਦਾ ਇਹ ਬਹੁਤ ਵੱਡੀਆਂ ਐਗਜ਼ਾਮਪਲਾਂ। ਉੱਨੀ ਸੌ ਅਠਾਸੀ ਦੇ ਵਿੱਚ ਵੀ ਹੜ੍ਹ ਆਏ ਨਹੀਂ ਸੀ, ਹੜ੍ਹ ਲਿਆਂਦੇ ਗਏ ਸੀ। ਜੇ ਜਿਹੜੇ ਅੱਜ ਵੀ ਜਿਹੜੇ ਪੱਚੀ ਚ ਵੀ ਹੜ੍ਹ ਹੈਗੇ ਆ, ਉਹ ਇਹਨੂੰ ਕੁਦਰਤੀ ਆਫਤ ਅਸੀਂ ਕਿਸਾਨ ਜਾਂ ਕਿਸਾਨ ਜਥੇਬੰਦੀਆਂ ਜਾਂ ਖਾਸ ਕਰਕੇ ਮੈਂ ਆਪਣੇ ਵੱਲੋਂ ਮੈਂ ਸਪਸ਼ਟ ਕਰਦਾ, ਇਹ ਕੋਈ ਹੜ੍ਹ ਨਹੀਂ ਹੈ, ਕੁਦਰਤ ਨਹੀਂ।
ਤੁਹਾਡੇ ਕਹਿਣ ਦਾ ਭਾਵ ਕਿ ਹੁਣ ਵੀ ਜਿਹੜੇ ਹੂੰ
ਤੁਸੀਂ ਕੈਲਕੂਲੇਟ ਕਰਕੇ ਵੇਖ ਲਿਓ ਪਿਛਲੇ ਯੋ ਬਿਲਕੁਲ ਸ਼ੋਰ, ਕਿਉਂਕਿ ਪਿਛਲੇ ਸਮੇਂ ਨਾਲੋਂ ਬਰਸਾਤਾਂ ਘੱਟ ਪਈਆਂ, ਉਹਨੂੰ ਕੈਲਕੂਲੇਟਰ ਕਰਕੇ ਵੇਖ ਲੈਣ।
ਮੈਨ ਮੇਡ ਡਿਜ਼ਾਸਟਰ ਤੁਸੀਂ ਹੂੰ ਹੂੰ
ਤੇ ਦੂਜੀ ਗੱਲ ਇਹ ਹੈਗੀ ਆ ਵੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਬੋਰਡ ਆ ਉਹਦੀ ਡਿਊਟੀ ਕੀ ਬਣਦੀ ਹੈ?
ਹੂੰ ਹੂੰ
ਤੁਸੀਂ ਹੁਣ ਭਾਖੜਾ ਡੈਮ ਤੇ ਭਾਖੜਾ ਪੌਂਗ ਡੈਮ, ਰਣਜੀਤ ਸਾਗਰ ਕਿ ਯਾਰ ਉਸ ਟਾਈਮ ਉੱਨੀ ਸੌ ਨੱਬੇ ਸੋਲਾਂ ਸੌ ਨੱਬੇ ਫੁੱਟ ਦੀ ਦਾ ਸੀਗਾ, ਉਹ ਤੋਂ ਬਾਅਦ ਸੋਲਾਂ ਸੌ ਅੱਸੀ।
ਹੂੰ
ਕੀ ਅਸੀਂ ਇਹਨੂੰ ਪੂਰਾ ਭਰ ਕੇ ਕੀ ਤੋਂ ਨਾਮ ਲੈਣਾ ਸੀ, ਦਿਖਾਉਣਾ ਸੀ, ਜਦੋਂ ਸਾਨੂੰ ਪਤਾ ਹੈ ਹੁਣ ਤੱਕ
ਹੂੰ ਹਾਲਾਂਕਿ ਉਸ ਵੇਲੇ ਜਿਹੜਾ ਪਾਣੀ ਦੀ ਪੰਜਾਬ ਨੂੰ ਸਖਤ ਲੋੜ ਸੀ, ਜਦੋਂ ਝੋਨੇ ਦਾ ਸੀਜ਼ਨ ਸੀ, ਉਸ ਵੇਲੇ ਜਿਹੜਾ ਪਾਣੀ ਅਠਾਰਾਂ ਹਜ਼ਾਰ ਕਿਊਸਕ ਤੱਕ ਹੀ ਪਾਣੀ ਛੱਡਿਆ ਜਾ ਰਿਹਾ ਸੀਗਾ।
ਲੋੜ ਸੀ। ਦੇਖੋ, ਜਦੋਂ ਔੜ ਲੱਗੀ ਹੁੰਦੀ ਆ, ਅਸੀਂ ਝੋਨਾ ਜੂਨ ਦੇ ਵਿੱਚ ਸ਼ੁਰੂ ਕਰਦੇ ਆ ਜਾਂ ਜੋ ਵੀ ਡੇਟ ਹੁੰਦੀ ਆ, ਉਹ ਤੇ ਅਸੀਂ ਕਿਸਾਨ ਸਾਰੇ ਝੋਨਾ ਲਾਉਣਾ ਸ਼ੁਰੂ ਕਰਦੇ ਆ।
ਹੂੰ
ਚਾਹੇ ਸਾਨੂੰ ਕਿੰਨੀ ਵੀ ਪਾਣੀ ਦੀ ਜ਼ਰੂਰਤ ਹੋਵੇ, ਜਦੋਂ ਰਾਤ ਨੂੰ ਆ ਕੇ ਅਸੀਂ ਸੌਣਾ ਹੁੰਦਾ ਪਰ ਬੱਦਲ ਹੋਇਆ ਹੁੰਦਾ ਵੀ ਚਲੋ ਜ਼ਿਆਦਾ ਮੀਂਹ ਨਾ ਪੈ ਜਾਵੇ, ਸਾਡਾ ਜਿਹੜਾ ਖੇਤ 'ਚ ਪਾਣੀ ਖੜਾ ਕਿਤੇ ਉਹ ਵੀ ਨਾ ਚਲੇ ਜਾਵੇ ਟੁੱਟ ਕੇ, ਅਸੀਂ ਫਿਰ ਵੀ ਆਟੋਮੈਟਿਕ ਚੱਕ ਦਿੰਨੇ ਆ ਵੀ ਕੋਈ ਨਹੀਂ ਸਵੇਰੇ ਦੇਖਾਂਗੇ। ਪਰ ਯਾਰ ਬੋਰਡਾਂ ਦੀ ਡਿਊਟੀ ਕੀ ਆ, ਸਰਕਾਰਾਂ ਦੀ ਡਿਊਟੀ, ਸਰਕਾਰਾਂ ਦੀ ਡਿਊਟੀ ਡੋਬਣਾ ਹੈਗਾ। ਔਰ ਜਿੰਨੀਆਂ ਵੀ ਸਰਕਾਰਾਂ ਰਹੀਆਂ ਇਹਨਾਂ ਦੀਆਂ ਨਲਾਇਕੀਆਂ ਨਾਲੋਂ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਹਿੱਸਾ ਗਿਆ, ਇਹਨਾਂ ਦੀਆਂ ਨਲਾਇਕੀਆਂ ਕਰਕੇ ਗਿਆ। ਉਹ ਪੰਜਾਬ ਦੇ ਲੋਕਾਂ ਦੀ ਉਹਦੇ ਵਿੱਚ ਕੋਈ ਕਮੀ ਨਹੀਂ ਹੈਗੀ, ਜਾਂ ਪੰਜਾਬ ਦੀ ਕਿਸਾਨ ਜਥੇਬੰਦੀਆਂ ਨੇ ਥੋੜ੍ਹਾ ਬਚਾਉਣਾ ਸੀਗਾ। ਅਸੀਂ ਤਾਂ ਅੱਜ ਵੀ ਇਹਨਾਂ ਦੇ ਨਾਲ ਖੜੇ ਆ। ਕਿਤੇ ਨਾ ਕਿਤੇ ਪਿੱਛੇ ਤੁਸੀਂ ਮਈ ਜੂਨ 'ਚ ਦੇਖਿਆ ਹੀ ਆ ਵੀ ਪੰਜਾਬ ਦਾ ਇੱਕ ਤੁਪਕਾ ਪਾਣੀ ਨਹੀਂ ਜਾਣ ਦਿੱਤਾ ਜਾਏਗਾ, ਉਹ ਸਾਰਾ ਡਰਾਮਾ ਸੀ। ਉਦੋਂ ਹਰੀਆਂ ਪੱਗਾਂ ਨੂੰ ਵੀ ਚੇਤੇ ਯਾਦ ਕਰਦੇ ਸੀ। ਅੱਜ ਕਿਤੇ ਨਾ ਕਿਤੇ ਤੰਜ ਕਸੇ ਜਾਂਦੇ ਆ, ਜਿਵੇਂ ਟਰੈਕਟਰਾਂ ਤੇ ਤੰਜ ਕਸੇ ਵੀ ਸੱਤਰ ਪਰਸੈਂਟ ਮੁੱਖ ਮੰਤਰੀ ਇੱਕ ਜ਼ਿੰਮੇਵਾਰ ਵਿਅਕਤੀ ਆ ਯਾਰ ਪੰਜਾਬ ਦਾ, ਔਰ ਉਸ ਸੀਟ ਤੇ ਬੈਠੇ ਆ, ਘੱਟੋ ਘੱਟ ਬੋਲਣ ਤੋਂ ਪਹਿਲਾਂ ਇਹ ਚੁਟਕਲੇ ਨਾਲ ਥੋੜੇ ਸਟੇਜ ਥੋੜੋ ਆ, ਇਹ ਮਤਲਬ ਸਟੇਟ ਚਲਾਉਣੀ ਹੈਗੀ ਆ ਵੀ ਸੱਤਰ ਪਰਸੈਂਟ ਟਰੈਕਟਰ ਵਾਧੂ ਕਿਸਾਨਾਂ ਕੋਲ ਹੈਗੇ ਆ ਜਿਹੜੇ ਕਿ ਮਕਾਨਾਂ ਦੇ ਕੰਮ ਆਉਂਦੇ ਆ, ਔਰ ਦੂਜੇ ਖੰਭੇ ਖਿੱਚਣੇ ਦੇ ਅੱਜ ਕੱਲ ਇੱਕ ਮਾਡਰਨ ਬਣ ਗਿਆ ਵੀ ਉਹ ਧਰਨਿਆਂ ਦੇ ਕੰਮ ਆ ਜਾਂਦੇ ਆ।
ਹੂੰ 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 ਲੋਕ ਕਹਿੰਦੇ ਕਿ ਲੋੜ ਹੀ ਨਹੀਂ। ਹੂੰ
ਪਰ ਮੈਂ ਕਹਿਣਾ ਵੀ ਉਹ ਵੱਡੀ ਕਰਾਰੀ ਚਪੇੜ ਹੈਗੀ ਆ।
ਹੂੰ
ਕੁਦਰਤ ਨੇ ਉਹੀ ਟਾਈਮ ਲਿਆਂਦਾ, ਸਰਕਾਰਾਂ ਫੇਲ ਹੋਈਆਂ, ਉਹੀ ਯੂਥ ਨੂੰ ਜਿਨ੍ਹਾਂ ਦੇ ਤੀਹ ਤੀਹ ਪੈਂਤੀ ਹਜ਼ਾਰ ਦੇ ਚਲਾਨ ਕੀਤੇ ਆ, ਉਹੀ ਯੂਥ ਉਹੀ ਟਰੈਕਟਰਾਂ ਨੇ ਜਿਹੜੇ ਹੜ੍ਹਾਂ ਦੇ ਘੇਰੇ 'ਚ ਆਏ ਸੀ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਲਿਆ ਕੇ ਰਾਸ਼ਨ ਪਾਣੀ ਉਹੀ ਟਰੈਕਟਰ ਪਹੁੰਚਾਉਂਦੇ ਰਹੇ ਆ। ਸੋ ਸਰਕਾਰਾਂ ਨੂੰ ਦੇਖ ਕੇ ਬਿਆਨਬਾਜ਼ੀ ਕਰਨੀ ਚਾਹੀਦੀ ਆ। ਮੈਂ ਸਮਝਦਾ ਵੀ ਜਿਹੜੀ ਇਸ ਲੜਾਈ 'ਚ ਅੱਜ ਆਪਾਂ ਖੜੇ ਆ ਨਿਹਾਲ ਸਿੰਘ ਵਾਲੇ 'ਚ, ਸੋ ਮੈਂ ਸਮਝਦਾ ਵੀ ਇਹ ਵੱਡੀ ਤਾਦਾਦ ਤੇ ਲੜਨੀ ਪਊਗੀ ਔਰ ਵੱਡੇ ਇਰਾਦੇ ਨਾਲ ਲੜਾਂਗੇ ਵੀ, ਇਹਨਾਂ ਦਾ ਜੋ ਹੱਕ ਹੈਗਾ ਦਵਾਵਾਂਗੇ। ਮੁੜ ਵਸੇਬੇ ਲਈ ਹੀ ਜਥੇਬੰਦੀ ਵੱਲੋਂ ਜ਼ੋਰ ਲਾਇਆ ਜਾਊ।
ਜੇਕਰ ਇਹ ਲੜਾਈ, ਇਸ ਸੰਘਰਸ਼ ਨੂੰ ਜਿਹੜਾ ਕੋਰਟ ਤੱਕ ਲਿਜਾਣਾ ਪਿਆ, ਕਾਨੂੰਨੀ ਜਿਹੜੀ ਲੜਾਈ ਲੜਨੀ ਪਈ, ਤਾਂ ਕੀ ਸ਼ੇਰੇ ਪੰਜਾਬ ਜਥੇਬੰਦੀ ਜਿਹੜੀ ਇਹਨਾਂ ਦਾ ਸਾਥ ਦੇਵੇਗੀ?
ਨਹੀਂ, ਅਸੀਂ ਤਾਂ ਕੋਰਟ ਤੋਂ ਦੇਖੋ, ਕੋਰਟ ਦਾ ਸਨਮਾਨ ਕਰਦੇ ਹਾਂ, ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਦਾ। ਸੋ ਮੈਂ ਸਮਝਦਾ ਵੀ ਉੱਥੇ ਤੱਕ ਨੌਬਤ ਨਹੀਂ ਜਾਣੀ ਚਾਹੀਦੀ।
ਹੂੰ
ਅਸੀਂ ਤਾਂ ਪਹਿਲਾਂ ਇਹ ਇਹ ਕੰਮ ਸਰਕਾਰਾਂ ਦੇ ਆ, ਕੋਰਟਾਂ ਦੇ ਥੋੜ੍ਹੋਂ ਆ।
ਹੂੰ
ਠੀਕ ਹੈ ਨਾ ਜੀ? ਇਹ ਸਰਕਾਰ ਇਹਨੂੰ ਦਰੁਸਤ ਕਿਉਂ ਨਹੀਂ ਕਰਕੇ ਦਿੰਦੀ, ਸਰਕਾਰ ਮੁੜ ਵਸੇਬਾ ਕਿਉਂ ਨਹੀਂ ਕਰਕੇ ਦਿੰਦੀ?
ਬਿਲਕੁਲ।
ਸੋ ਅਸੀਂ ਤਾਂ ਕੋਰਟਾਂ ਨੂੰ ਮੰਨਦੇ ਹਾਂ, ਪਰ ਜਦੋਂ ਕੋਰਟਾਂ ਨੇ ਕਿਤੇ ਗਲਤੀ ਨਾਲ, ਚਾਹੇ ਮਾਨਯੋਗ ਹਾਈ ਕੋਰਟ ਆ, ਮਾਨਯੋਗ ਸੁਪਰੀਮ ਕੋਰਟ ਆ, ਕਿਤੇ ਪਬਲਿਕ ਦੇ ਹੱਕ ਲਈ ਫੈਸਲਾ ਕੀਤਾ, ਸੋ ਲੱਗਦਾ ਵੀ ਸਰਕਾਰਾਂ ਉਹ ਤੋਂ ਪਹਿਰਾ ਨਹੀਂ ਦਿੰਦੀਆਂ।
ਪੰਗੂ ਸਾਹਿਬ,
ਅਗਰ ਆਮ ਲੋਕਾਂ ਤੋਂ ਸਰਕਾਰ ਕਿਤੇ ਫੈਸਲਾ ਗਲਤ ਆਉਂਦਾ ਤਾਂ ਮਿੰਟਾਂ 'ਚ ਫਿਰ ਘਰ ਅੜਾਏ ਜਾਂਦੇ ਆ ਉਹਨਾਂ ਦਾ, ਫੇਰ ਨਹੀਂ ਅੱਗਾ ਪਿੱਛਾ ਦੇਖਿਆ ਜਾਂਦਾ।
ਪੰਗੂ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਜਿਹੜੀ ਇੱਕ ਜਾਂਚ ਵੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਇਹ ਕਮਰਸ਼ੀਅਲ ਦੇ ਵਿੱਚੋਂ ਕੱਢ ਕੇ ਐਗਰੀਕਲਚਰ ਲੈਂਡ ਦੇ ਵਿੱਚ ਇਹ ਪਾਈਆਂ ਗਈਆਂ ਦੁਕਾਨਾਂ ਜਾਂ ਘਰ ਹੈ, ਇਹਦੇ ਪਿੱਛੇ ਕੀ ਮਨਸ਼ਾ ਹੋ ਸਕਦੀ ਹੈ? ਕਿ ਇਹ ਕਲੈਰੀਕਲ ਉਹਨਾਂ ਦੀ ਇੱਕ ਬਾਈ ਮਿਸਟੇਕ ਹੈ ਜਾਂ ਇਹ ਵੀ ਇੱਕ ਇਹਦੇ ਪਿੱਛੇ ਵੀ ਕੋਈ ਸਾਜ਼ਿਸ਼ ਨਜ਼ਰ ਆਉਂਦੀ ਹੈ?
ਨਹੀਂ ਬ੍ਰਦਰ, ਪਤਾ ਕੀ ਹੁੰਦਾ, ਕੰਮ ਕਰਕੇ ਕੋਈ ਰਾਜੀ ਨਹੀਂ ਹੈਗਾ।
ਹੂੰ
ਤੇ ਇਹ ਇੱਕ ਗੱਲ ਹੈਗੀ ਆ ਵੀ ਕੁਰਸੀ ਤੇ ਬੈਠ ਕੇ ਹੀ ਜਿੱਕਣ ਪਿੰਡਾਂ ਦਾ ਹੁੰਦਾ, ਜਿਹੜੀ ਗਰਦੌਰੀ ਕਰਨੀ ਆ, ਗਰਦੌਰੀ ਖੇਤ 'ਚ ਜਾ ਕੇ ਹੁੰਦੀ ਆ।
ਹੂੰ
ਇਹ ਸਾਰਾ ਕੁਝ ਬਸ ਬੈਠਿਆਂ ਨੇ ਜਿਵੇਂ ਕਿਤਾਬਾਂ 'ਚ ਆ ਰਹੇ ਸੀ ਏਸੀ ਕਮਰਿਆਂ 'ਚ, ਉਹ ਇਹ ਨਹੀਂ ਦੇਖਿਆ ਵੀ ਇੱਥੇ ਕੀ ਬਣ ਗਿਆ, ਮਕਾਨ ਬਣ ਗਏ ਕੀ, ਉਹ ਜਿਵੇਂ ਦਸ ਪੰਦਰਾਂ ਸਾਲ ਦਾ ਚੱਲਦਾ ਹੁੰਦਾ ਉਦਾਂ ਹੀ ਉਹ ਗਾਂਹ ਜਾ ਕੇ ਗਰਦਾਵਰੀ ਕਰਤੀ।
ਏਸੀ ਕਮਰਿਆਂ ਦੇ ਵਿੱਚ ਬੈਠ ਕੇ ਜਿਹੜੇ ਹੂੰ
ਉਹ ਹਿਸਾਬ ਨਾਲ ਅੱਜ ਮਰਿਆ ਕੌਣ, ਮਾਰਿਆ ਕਿਹਨੂੰ ਜਾਂਦਾ, ਘਰ ਕਿਹਦੇ ਜਾ ਰਿਹਾ, ਛੱਤ ਕਿਹਦੀ ਜਾ ਰਹੀ ਆ, ਉਹ ਗਰੀਬਾਂ ਦੀ ਜਾ ਰਹੀ ਆ, ਨਾ ਕਿ ਕਿਸੇ ਪਟਵਾਰੀ ਦੀ ਜਾ ਰਹੀ ਆ, ਨਾ ਕਿਸੇ ਤਹਿਸੀਲਦਾਰ ਦੀ ਜਾ ਰਹੀ ਆ। ਉਹ ਸਾਰੀਆਂ ਗੱਲਾਂ ਇਹ ਹੈਗੀਆਂ ਵੀ ਉਹਨਾਂ ਦੀ ਬਿਲਕੁਲ ਇਨਕੁਆਰੀ ਅਸੀਂ ਪਾਵਾਂਗੇ ਵੀ ਹੋਣੀ ਵੀ ਚਾਹੀਦੀ ਆ, ਪਰ ਇਨਕੁਆਰੀ ਪਾਈਏ ਕਿਹਦੇ ਕੋਲ?
ਹੂੰ
ਇਨਕੁਆਰੀ ਦੇਖਣ ਵਾਲੇ ਵੀ ਪੰਜਾਬ ਦੇ ਹੀ ਅਫਸਰ ਬੈਠੇ ਆ ਸਾਰਾ ਕੁਝ। ਮੈਂ ਫਿਰ ਕਹਿੰਦਾ ਵੀ ਲੌਬੀ ਬਹੁਤ ਹੈਵੀ ਹੋਈ ਹੋਈ ਆ, ਸਰਕਾਰ ਨੂੰ ਨਾ ਤਜਰਬਾ ਹੋਣ ਕਾਰਨ ਲੌਬੀ ਭਾਰੀ ਆ, ਪਰ ਅਸੀਂ ਇਹਨਾਂ ਦੇ ਹੱਕ ਦਵਾ ਕੇ ਰਹਾਂਗੇ ਜਿੰਨੀ ਕੋਸ਼ਿਸ਼ ਹੋਈ ਜ਼ੋਰ ਲਾ।
ਹੂੰ ਇਹ ਧਰਨਾ ਜਿਹੜਾ ਇੱਥੇ ਰੈਗੂਲਰ?
ਇਹ ਜਿਹੜੇ ਬੈਠੇ ਨੇ ਪੱਕਾ ਧਰਨਾ ਲੱਗਿਆ ਹੋਇਆ, ਕਿਸੇ ਦਾ ਰੋਡ ਨਹੀਂ ਰੋਕਿਆ ਜਾਂਦਾ, ਕੁਛ ਨਹੀਂ ਰੋਕਿਆ ਜਾਂਦਾ, ਪਰ ਇਹਨਾਂ ਨੂੰ ਹੱਕ ਦਿਵਾਉਣ ਖਾਤਰ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਯਾਰ ਅਸੀਂ ਕੋਈ ਬੇਵਕੂਫ ਥੋੜ੍ਹਾ, ਅਸੀਂ ਕੋਈ ਅਨਪੜ੍ਹ ਥੋੜ੍ਹਾ ਨਾ, ਹੋ ਸਕਦਾ ਮੰਤਰੀਆਂ ਸੰਤਰੀ ਜਿੰਨੇ ਤੁਰੇ ਫਿਰਦੇ ਆ, ਹੋ ਸਕਦਾ ਦੋ ਚਾਰ ਕਲਾਸਾਂ ਅਸੀਂ ਵੱਧੇ ਪੜ੍ਹੀਆਂ ਹੋਣ ਔਰ ਪ੍ਰੈਕਟੀਕਲ ਤੌਰ ਤੇ ਤਜਰਬਾਕਾਰ ਵੀ ਸਾਨੂੰ ਵੱਧ ਹੋਵੇ।
ਹੂੰ ਹੂੰ ਹੂੰ
ਸੋ ਅਸੀਂ ਵੀ ਸਮਝਦੇ ਹਾਂ ਕਿਸੇ ਰਾਹਗੀਰ ਨੂੰ ਨਾ ਤੰਗ ਕਰੀਏ, ਪਰ ਯਾਰ ਇਹਨਾਂ ਕੰਨੀ ਵੀ ਤਾਂ ਦੇਖੋ ਜਿਨ੍ਹਾਂ ਦੀਆਂ ਛੱਤਾਂ ਤੁਸੀਂ ਢਾਹ ਰਹੇ ਹੋ, ਜ਼ਬਰਦਸਤੀ ਤੁਸੀਂ ਦਬਕੇ ਮਾਰ ਰਹੇ ਹੋ, ਕਿਤੇ ਨਾ ਕਿਤੇ ਸਿੱਧੇ ਰੂਪ 'ਚ ਕਿੱਡੀ ਵੀ ਲੜਾਈ ਲੜਨੀ ਪਊ ਉਹਨੂੰ ਲੜ ਕੇ ਇਹਨਾਂ ਦਾ ਮਤਲਬ ਹੱਕ ਦਵਾਵਾਂਗੇ। ਰੌਲਾ ਕੀ ਆ, ਜਿਹੜੀ ਮੇਰੀ ਆਪਣੀ ਸਮਝ ਬਣਦੀ ਆ, ਬਾਕੀ ਸਾਰੇ ਵੀਰ ਬੈਠੇ ਆ ਔਰ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਬੈਠੇ ਆ, ਸਾਰੀ ਟੀਮ ਬੈਠੀ ਹੈ ਜ਼ਿਲ੍ਹੇ ਦੀ, ਔਰ ਇਹ ਵੀਰ ਜਿਹੜੇ ਪਰਿਵਾਰ ਹੈਗੇ ਆ ਪੰਦਰਾਂ ਮਕਾਨਾਂ ਦੇ ਲਗਭਗ ਹੈਗੇ ਆ, ਕਮਰਸ਼ੀਅਲ ਦੁਕਾਨਾਂ ਹੈਗੀਆਂ, ਉਹ ਸਾਰਿਆਂ ਦੇ ਜਿਵੇਂ ਹੋਊਗਾ ਅਸੀਂ ਇਹਨਾਂ ਦੇ ਬਿਲਕੁਲ ਨਾਲ ਹੈਗੇ ਆ। ਪਰ ਰੌਲਾ ਕੀ ਆ, ਕੱਲਾ ਪੈਸੇ ਦਾ ਮੈਟਰ ਨਹੀਂ ਕਰਦਾ, ਇਹਨਾਂ ਨੇ ਬਸਣਾ ਕਿੱਥੇ ਆ, ਇਹਨਾਂ ਨੂੰ ਵਸਾਉਣਾ ਕਿੱਥੇ ਆ, ਇਹ ਸਰਕਾਰਾਂ ਦੇ ਕੰਮ ਹੁੰਦੇ ਆ।
ਹੂੰ
ਸਰਕਾਰਾਂ ਦਾ ਕੰਮ ਉਜਾੜਨਾ ਨਹੀਂ ਹੁੰਦਾ, ਵਸਾਉਣਾ ਹੁੰਦਾ।
ਹੂੰ
ਸੋ ਉਸ ਤੱਕ ਜਦ ਤੱਕ ਇਸ ਮੰਜ਼ਿਲ ਪ੍ਰਾਪਤ ਨਹੀਂ ਕਰਦੇ ਬਿਲਕੁਲ ਡਟ ਕੇ ਪਹਿਰਾ ਦੇਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਭੰਗੂ ਸਾਹਿਬ।
Thank you ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ। ਸੋ ਦਰਸ਼ਕੋ, ਤੁਸੀਂ ਸੁਣਿਆ ਗੁਰਿੰਦਰ ਸਿੰਘ ਜੀ ਭੰਗੂ ਸਾਹਿਬ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਪੰਜਾਬ ਸੂਬਾ ਪ੍ਰਧਾਨ ਨੇ, ਔਰ ਜਿਨ੍ਹਾਂ ਨੇ ਕਿਹਾ ਕਿ ਜਦੋਂ ਤੱਕ ਇਸ ਮਾਮਲੇ ਦੇ ਵਿੱਚ ਇਨਸਾਫ ਨਹੀਂ ਮਿਲ ਜਾਂਦਾ, ਜਿਹੜੇ ਦੁਕਾਨਦਾਰ ਨੇ, ਜਿਨ੍ਹਾਂ ਦੇ ਮਕਾਨ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਇਹ ਜਿਹੜੀ ਗਲਤੀ ਨਹੀਂ ਸੁਧਾਰੀ ਜਾਂਦੀ। ਨਾਲ ਦੀ ਨਾਲ ਉਹਨਾਂ ਨੇ ਗੱਲ ਕੀਤੀ ਹੈ ਕਿ ਮੁੜ ਵਸੇਵੇ ਦੀ, ਕਿਉਂਕਿ ਜਿਹੜੇ ਮਕਾਨ ਹੈ, ਜੋ ਕੀਮਤ ਜਿਹੜਾ ਪੈਸਾ ਦਿੱਤਾ ਜਾ ਰਿਹਾ, ਉਹ ਉਸ ਦੇ ਨਾਲ ਤਾਂ ਜਿਹੜੀ ਜਗ੍ਹਾ ਵੀ ਨਹੀਂ ਖਰੀਦੀ ਜਾ ਸਕਦੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਮੁੜ ਵਸੇਵੇ ਦਾ ਪ੍ਰਬੰਧ ਹੈ ਜਿਹੜਾ ਜਲਦੀ ਕੀਤਾ ਜਾਵੇ। ਸੋ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਜਿਹੜਾ ਆਪਣੀ ਨੀਂਦ ਤੋਂ ਕਦੋਂ ਜਾਗਦਾ। ਪਰ ਫਿਲਹਾਲ ਤੁਹਾਨੂੰ ਦੱਸ ਦਈਏ, ਸ਼ੇਰੇ ਪੰਜਾਬ ਕਿਸਾਨ ਜਥੇਬੰਦੀ ਨੇ ਇੱਥੇ ਧਰਨਾ ਜਿਹੜਾ ਉਹ ਲਗਾ ਦਿੱਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਹੈ ਜਿਹੜਾ ਹੋਰ ਤਿੱਖਾ ਕਰਨ ਦੀ ਗੱਲ ਹੈ ਜਿਹੜੀ ਭੰਗੂ ਸਾਹਿਬ ਨੇ ਕੀਤੀ ਹੈ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਮੋਗਾ ਦੇ ਪ੍ਰਧਾਨ ਆਤਮਾ ਸਿੰਘ ਜੀ ਧੁਰਕੋਟ ਮੌਜੂਦ ਨੇ। ਆਤਮਾ ਸਿੰਘ ਜੀ, ਅੱਜ ਜਿਹੜੇ ਸੂਬਾ ਪ੍ਰਧਾਨ ਪਹੁੰਚੇ ਹੈ ਜਥੇਬੰਦੀ ਦੇ ਗੁਰਿੰਦਰ ਸਿੰਘ ਜੀ ਭੰਗੂ ਸਾਹਿਬ ਪਹੁੰਚੇ ਹੈ ਔਰ ਇਸ ਸੰਘਰਸ਼ ਨੂੰ ਜਿਹੜਾ ਹੋਰ ਤੇਜ਼ ਕਰਨ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਿੱਲੋਂ ਸਾਹਿਬ, ਇਹ ਆਪਾਂ ਸ਼ਨੀਵਾਰ ਦਾ ਟਾਈਮ ਲਿਆ ਸੀ, ਉਹਦੇ ਤਹਿਸੀਲਦਾਰ ਆਏ ਸੀ। ਅੱਜ ਤਹਿਸੀਲਦਾਰ ਨੂੰ ਪਹਿਲਾਂ ਮੰਗ ਪੱਤਰ ਦੇਣਾ ਸੀ ਆਪਾਂ ਹੜ੍ਹ ਪੀੜਤਾਂ ਦਾ ਜੋ ਵੀ ਆਪਣੇ ਉੱਧਰ ਨੁਕਸਾਨ ਹੋਇਆ ਹੜ੍ਹ ਪੀੜਤਾਂ ਦੀਆਂ ਮੰਗਾਂ ਨੂੰ ਉਹ ਹੜ੍ਹ ਦੇ ਕੇ ਮੰਗ ਪੱਤਰ, ਉਸ ਤੋਂ ਬਾਅਦ ਸੋਮਵਾਰ ਦਾ ਟਾਈਮ ਸੀ।
ਜੀ,
ਆਪਾਂ ਜਵਾਹਰ ਸਿੰਘ ਵਾਲੇ ਪਿੰਡ ਖੜ੍ਹੇ ਆ, ਜੋ ਆਪਾਂ ਜਮਾ ਜਵਾਹਰ ਸਿੰਘ ਵਾਲੇ ਜਮਾ ਚੌਂਕ ਦੇ ਵਿੱਚ ਮੇਨ ਤੇਰਾਂ ਘਰ ਆ ਆਪਣੇ ਮਜ਼ਦੂਰਾਂ ਦੇ, ਜਿਨ੍ਹਾਂ ਦੇ ਘਰ ਮਜ਼ਦੂਰਾਂ ਨੂੰ ਪੂਰਾ ਇਨਸਾਫ, ਉਹਨਾਂ ਨੂੰ ਮੁੜ ਵਸੇਵੇ ਲਈ ਉਹਨਾਂ ਦੇ ਘਰਾਂ ਤਿੱਕਰ ਬਣਦਾ ਹੱਕ ਨਾ ਦਿੱਤਾ ਗਿਆ, ਉਹਨਾਂ ਜ਼ਿਕਰ ਅਸੀਂ ਸ਼ੇਰੇ ਪੰਜਾਬ ਦੀ ਟੀਮ ਇਹਨਾਂ ਨਾਲ ਖੜ੍ਹੀ ਹੈ ਇੱਥੇ ਆ।
ਜੇ ਲੋੜ ਪਈ ਆਉਣ ਵਾਲੇ ਦਿਨਾਂ 'ਚ, ਜੇਕਰ ਜਿਹੜੀ ਸੁਣਵਾਈ ਨਾ ਕੀਤੀ ਗਈ ਤਾਂ ਕੀ ਆਉਣ ਵਾਲੇ ਸਮੇਂ 'ਚ ਇਹ ਜਿਹੜਾ ਰੋਡ ਵੀ ਜਾਮ ਕੀਤਾ ਜਾ ਸਕਦਾ ਜਾਂ?
ਸਰਦਾਰ ਗੁਰਿੰਦਰ ਸਿੰਘ ਭੰਗੂ ਆਏ ਵੇ ਆ, ਸੂਬਾ ਪ੍ਰਧਾਨ ਨੇ, ਜੋ ਉਹਨਾਂ ਦਾ ਹੁਕਮ ਹੋਇਆ ਤੇ ਅਸੀਂ ਸਾਰੀ ਟੀਮ ਉਹਨਾਂ ਨਾਲ ਆ। ਮਾਤਾ ਹੁਣੀ ਆ ਗਏ ਇਹਨਾਂ ਦੇ। ਇਹਨਾਂ ਜਿੱਥੇ ਸਰਕਾਰਾਂ ਘਰ ਬਣਾ ਕੇ ਦਿੰਦੀਆਂ, ਉਹਨਾਂ ਦੇ ਘਰ ਬਣੇ ਵੀ ਉਜਾੜੀ ਜਾ ਰਹੇ ਆ। ਇਹਨਾਂ ਨੂੰ ਕੱਲਾ ਆਪਾਂ ਕਹਿ ਦਈਏ ਕਿ ਨਾ ਕੱਲਾ ਲੈਂਡ ਪੂਲਿੰਗ ਵਿੱਚ ਕਿਵੇਂ ਆਪਾਂ ਨੂੰ ਮਾਰਨ ਦੀ ਨੀਤੀ ਤੋਰੀ ਸੀ, ਹੁਣ ਇਹਨਾਂ ਨੂੰ ਆਪਾਂ ਦੇ ਕੇ ਦੁੱਗਣਾ ਰੇਟ ਦੇ ਕੇ ਇਹਨਾਂ ਨੂੰ ਫੇਰ ਵੀ ਬਣਾਉਣ ਦਾ ਇਹਨਾਂ ਕੋਲੇ ਪੈਸੇ ਨਹੀਂ ਬਚਣੇ। ਇਹਨਾਂ ਨੂੰ ਸਕੀਮ ਦੇ ਤਹਿਤ ਕੋਈ ਵੀ ਇਹਨਾਂ ਨੂੰ ਜਾਂ ਇਹਨਾਂ ਨੂੰ ਕਲੋਨੀ ਕੱਟ ਕੇ ਦਿੱਤੀ ਜਾਵੇ, ਕਲੋਨੀ ਦੇ ਵਿੱਚ ਇਹਨਾਂ ਨੂੰ ਬਣਦਾ ਜਿੰਨੀ ਵੀ ਇਹਨਾਂ ਦੀ ਇਮਾਰਤ ਦੀ ਬਣਦੀ ਕਾਰਵਾਈ ਦਿੱਤੀ ਜਾਵੇ, ਫੇਰ ਇਹ ਆਪਦਾ ਸੇਵਾ ਕਰ ਸਕਦੇ ਆ, ਫੇਰ ਹੀ ਬੱਚਿਆਂ ਦਾ
ਮਤਲਬ ਪ੍ਰੋਪਰ ਤੁਹਾਡੇ ਕਹਿਣ ਦਾ ਭਾਵ ਮੁੜ ਵਸੇਵਾ ਇਹਨਾਂ ਦਾ ਕਰਾਇਆ ਜਾਵੇ,
ਫੇਰ ਹੀ ਇਹ ਸਾਰੀ ਸਹੂਲਤ ਦਿੱਤੀ ਜਾਵੇ। ਜਿਵੇਂ ਕਲੋਨੀ ਕਿੱਲੇ 'ਚ ਕੱਟ ਦੇਣ, ਦੋ ਕਿੱਲਿਆਂ 'ਚ ਕੱਟ ਦੇਣ, ਸਤਾਰਾਂ ਘਰ ਆ ਇਹ ਗਰੀਬ ਆ, ਇਹ ਅੱਜ ਨਹੀਂ ਸੱਤਰ ਸਾਲ ਤੋਂ ਬੈਠੇ ਆ ਪਰਿਵਾਰ ਇਹ ਰੋਡ ਦੇ ਉੱਤੇ ਆ।
ਹੂੰ ਹੂੰ
ਇੱਥੋਂ ਦੇ ਪੰਜਾਹ ਸਾਲ ਦੀ ਤਾਂ ਉਮਰ ਸਾਡੀ ਹੋ ਗਈ, ਉਦੋਂ ਸਾਡੀ ਜੰਮਣ ਤੋਂ ਪਹਿਲਾਂ ਦੀ ਆ ਇਹ ਬੈਠੇ ਆ।
ਹੂੰ ਜੀ।
ਚਾਚਾ ਜੀ ਉਹਨਾਂ ਦੀ, ਚਾਚਾ ਜੀ ਤੁਸੀਂ ਦੇਖੀ ਇੱਥੇ ਤੁਹਾਡੇ ਉਮਰ ਤੋਂ ਵੱਡੇ ਪਹਿਲਾਂ ਦੀ ਹੈ ਇਹ ਸਾਰਾ ਕੁਝ ਦੇਖ ਲਓ, ਪੈਂਹਠ ਸਾਲ ਦੇ, ਪੈਂਹਠ ਸੱਤਰ ਸਾਲ ਦੇ ਇਹ ਕਬਜ਼ਾ, ਤੇ ਇਹਨਾਂ ਨੂੰ ਕਹੀ ਜਾਂਦੇ ਖੇਤੀਯੋਗ ਆ,
ਹਾਂਜੀ ਹਾਂਜੀ ਪਹਿਲਾਂ ਅਠਾਹਠ ਸਾਲ ਦੀ ਉਮਰ ਹੋ ਗਈ ਮੇਰੀ।
ਹੂੰ
ਘਰ ਬਣੇ ਵੇ ਆ, ਖੇਤੀਯੋਗ ਆ ਇਹਨਾਂ ਨੂੰ ਕਹਿੰਦੇ ਉਹ।
ਹੂੰ
ਤੇਤੀ ਤੇਤੀ ਹਜ਼ਾਰ ਦੇ ਹਿਸਾਬ ਨਾਲ ਇਹਨਾਂ ਨੂੰ ਮਰਲੇ ਦਾ ਰੇਟ ਦੇ ਰਹੇ ਆ। ਉਹ ਵੀ ਇਹਨਾਂ ਦਾ ਹੈਗਾ ਮੁਸਤਾਕਾ ਖਾਤਾ, ਉਹ ਵੀ ਕੀ ਪਤਾ ਦਸ ਮਰਲੇ ਇੱਕ ਦਾ ਗਰੀਬ ਦਾ ਘਰ ਆ, ਉਹਨਾਂ ਨੂੰ ਦੋ ਮਰਲੇ ਹੋਣ ਤੇ ਦੋ ਮਰਲਿਆਂ ਦੇ ਪੈਸੇ ਨਾਲ ਇਹਨਾਂ ਦਾ ਘਰ ਬਣ ਜੂ।
ਜੀ ਬਿਲਕੁਲ। ਸੋ ਦਰਸ਼ਕੋ, ਆਤਮਾ ਸਿੰਘ ਜੀ ਧੂਰਕੋਟ ਜ਼ਿਲ੍ਹਾ ਪ੍ਰਧਾਨ ਨੇ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ, ਜਿਨ੍ਹਾਂ ਨੇ ਕਹਿਣਾ ਕਿ ਇਹ ਜਿਹੜਾ ਸੰਘਰਸ਼ ਜਿੰਨਾ ਚਿਰ ਇਹਨਾਂ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਇਹ ਜਿਹੜੀ ਲੜਾਈ ਹੈ ਇਹ ਹੋਰ ਤੇਜ਼ ਕੀਤੀ ਜਾਵੇਗੀ ਔਰ ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ। ਔਰ ਪ੍ਰਸ਼ਾਸਨ ਲਈ ਵੀ ਇੱਕ ਸਵਾਲ ਖੜਾ ਹੁੰਦਾ ਹੈ ਕਿ ਜਿਹੜੇ ਇੱਕ ਕਮਰਸ਼ੀਅਲ ਤੇ ਐਗਰੀਕਲਚਰ ਦੇ ਵਿੱਚ ਜਿਹੜਾ ਜ਼ਮੀਨ ਅਸਮਾਨ ਦਾ ਫਰਕ ਹੈ, ਕਿਉਂਕਿ ਉਹ ਘਰ ਜਿਹੜੇ ਪੈਂਹਠ ਸਾਲ ਤੋਂ ਜਿਹੜੇ ਲੋਕ ਮਜ਼ਦੂਰ ਪਰਿਵਾਰ ਹੈ ਜਿਹੜੇ ਰਹਿ ਰਹੇ ਹੈ, ਉਹ ਇੱਕ ਐਗਰੀਕਲਚਰ ਲੈਂਡ ਦੇ ਵਿੱਚ ਕਿਵੇਂ ਪੈ ਸਕਦੇ ਆ? ਇਹ ਇੱਕ ਵੱਡਾ ਸਵਾਲ ਹੈ।
ਇਹ ਪਟਵਾਰੀਆਂ ਦੀ ਨਿਗਹਿਲੀ ਆ।
ਜਿਵੇਂ ਭੰਗੂ ਸਾਹਿਬ ਜੀ,
ਪਟਵਾਰੀਆਂ ਏਸੀ 'ਚ ਬੈਠੇ ਆ, ਏਸੀ 'ਚ ਬੈਠ ਕੇ ਉੱਥੇ ਕੋਈ ਗਰਦੌਰੀ ਕਰਨ ਨਹੀਂ ਆਇਆ ਗਰੀਬਾਂ ਦਾ।
ਜ਼ਮੀਨੀ ਪੱਧਰ ਤੇ ਕੋਈ ਇੱਥੇ ਨਹੀਂ ਆਇਆ।
ਜੇ ਇੱਥੇ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਇੱਥੇ ਆ ਕੇ ਮੌਕਾ ਦੇਖਦੇ।
ਹੂੰ
ਇਹ ਉੱਨੀ ਦੀ ਰੋਡ ਦਾ ਸਰਟੀਫਿਕੇਸ਼ਨ ਕੀਤਾ ਇਹਨਾਂ ਨੇ, ਉੱਨੀ ਤੋਂ ਕੀ ਇਹ ਪੈਂਹਠ ਸਾਲ ਦੇ ਬੈਠੇ ਆ, ਤਾਂ ਦੋ ਹਜ਼ਾਰ ਉੱਨੀ 'ਚ ਰੋਡ ਦਾ ਕੱਢਿਆ ਇਹਨਾਂ ਨੇ ਮੈਪ ਤੇ ਪੈਂਹਠ ਸਾਲ ਦੀ ਤਾਂ ਦੇਖ ਲੈ ਇਹਨਾਂ ਨੇ ਮੈਪ ਦਾ ਉਹੀ ਤਾਂ ਖੇਤੀਯੋਗ ਵਾਹੀਯੋਗ ਪੈਲੀ ਬਣਾਤੀ।
ਹੂੰ ਹੂੰ ਹੂੰ
ਪੈਂਹਠ ਸਾਲ ਦੇ ਘਰ ਬਣੇ ਹੋਏ ਆ, ਮਜ਼ਦੂਰਾਂ ਦੇ ਘਰ ਆ, ਦਿਹਾੜੀਦਾਰਾਂ ਦੇ ਘਰ ਆ, ਇਹ ਕੀ ਕਰਨਗੇ ਹੁਣ?
ਜੀ। ਸੋ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਜਿਹੜਾ ਇਹਨਾਂ ਮੰਗਾਂ ਨੂੰ ਲੈ ਕੇ ਪ੍ਰਸ਼ਾਸਨ ਆਪਣੀ ਨੀਂਦ ਤੋਂ ਕਦੋਂ ਜਾਗਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਤੁਹਾਨੂੰ ਦੱਸ ਦਈਏ, ਐਨ ਐਚ ਦੋ ਸੌ ਚੁਰੰਜਾ ਦੀ ਜਿਹੜੀ ਲੈਂਡ ਐਕਵਾਇਰਿੰਗ ਹੈ, ਉਸ ਦੇ ਵਿੱਚ ਅੱਜ ਜਿਹੜਾ ਇਹ ਧਰਨਾ ਹੈ, ਉਸ ਦੇ ਖਿਲਾਫ ਜਿਹੜਾ ਇਹ ਧਰਨਾ ਲਗਾਇਆ ਜਾ ਰਿਹਾ ਹੈ, ਇਹ ਲਗਾਤਾਰ ਜਿਹੜਾ ਲੋਕਾਂ ਦਾ ਜੋਸ਼ ਹੈ, ਰੋਸ ਹੈ, ਉਹ ਵਧਦਾ ਜਾ ਰਿਹਾ, ਕਿਉਂਕਿ ਕਿਸਾਨ ਜਥੇਬੰਦੀ ਸ਼ੇਰੇ ਪੰਜਾਬ ਕਿਸਾਨ ਜਥੇਬੰਦੀ ਹੈ ਜਿਹੜੀ ਇਹਨਾਂ ਦੇ ਨਾਲ ਆ ਕੇ ਖੜ ਗਈ ਹੈ ਤੇ ਉਹਨਾਂ ਨੇ ਇਸ ਸੰਘਰਸ਼ ਨੂੰ ਅੱਗੇ ਲਿਜਾਣ ਦੀ ਜਿਹੜਾ ਫੈਸਲਾ ਕੀਤਾ ਹੈ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਤੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।